ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ ਵੀਡੀਓ ਦੇ ਵਿੱਚ। ਅੱਜ ਆਪਾਂ ਗੱਲ ਕਰਦੇ ਹਾਂ ਕਿ ਚੈਨਲ ਨੂੰ monetize ਕਿਸ ਤਰ੍ਹਾਂ ਕਰ ਸਕਦੇ ਹਾਂ। ਬਹੁਤ ਤਰੀਕੇ ਦੱਸੇ ਜਾ ਰਹੇ ਨੇ, ਪਰ ਆਪਾਂ ਦੱਸਦੇ ਹਾਂ ਕਿ ਬਾਕੀ ਆਪੋ ਆਪਣੀ ਇੱਛਾ ਹੁੰਦੀ ਹੈ, ਆਪਾਂ ਕਿਸੇ ਵੀ ਤਰੀਕੇ ਨਾਲ ਚੈਨਲ ਨੂੰ ਜਿਹੜਾ monetize ਕਰਵਾ ਸਕਦੇ ਹਾਂ। monetize ਕਰਵਾਉਣ ਦਾ ਇੱਕ ਵਧੀਆ ਤਰੀਕਾ ਜਿਹੜਾ ਹੈਗਾ ਕਿ ਕੰਟੈਂਟ ਹੈ ਜਿਹੜਾ ਉਹ ਆਪਣਾ ਰੱਖੋ, ਕਿਸੇ ਦੀਆਂ ਵੀਡੀਓ ਇੱਧਰੋਂ ਉੱਧਰੋਂ ਚੱਕ ਕੇ ਜਿਹੜੀਆਂ ਪੋਸਟ ਨਾ ਕਰੋ। ਔਰ ਜੇ ਲੌਂਗ ਵੀਡੀਓ ਪਾਉਣੀ ਹੈਗੀ, ਉਹਦੇ ਲਈ ਤੁਸੀਂ 7-8 ਮਿੰਟ ਦੀ, 8 ਮਿੰਟ ਤੋਂ ਉੱਪਰ ਉੱਪਰ ਕੋਈ ਵੀ ਵੀਡੀਓ ਤੁਸੀਂ ਬਣਾ ਸਕਦੇ ਹੋ ਤੁਹਾਡੀ ਇੱਛਾ ਅਨੁਸਾਰ, ਜੋ ਵੀ ਤੁਹਾਡੇ ਦੇ ਵਿੱਚ ਮਤਲਬ ਹਿੰਮਤ ਹੈਗੀ ਆ। ਕੋਈ ਤੁਸੀਂ ਖਾਣਾ ਵਗੈਰਾ ਵੀ ਬਣਾ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਤੁਹਾਡੇ ਵਿੱਚ ਹੈ ਨਾ, ਕਿਸੇ ਵੀ ਤਰ੍ਹਾਂ ਦੀ ਤੁਸੀਂ ਜਿਹੜੀ ਵੀਡੀਓ ਆ ਪਾ ਸਕਦੇ ਹੋਗੇ। ਖਾਣੇ ਦੀ ਹੋਊਗੀ, ਜਿਵੇਂ ਤੁਸੀਂ ਆਪਾਂ ਬਾਹਰ ਘੁੰਮਣ ਜਾਂਦੇ ਹੋ, ਬਲੌਗਸ ਵਗੈਰਾ ਬਣਾ ਸਕਦੇ ਹੋ, ਕੋਈ ਸਟਿਚਿੰਗ ਵਗੈਰਾ ਤੁਹਾਨੂੰ ਆਉਂਦੀ ਆ, ਤੁਸੀਂ ਟੀਚਰ ਹੋ, ਕੋਈ ਟੀਚਿੰਗ ਦਾ ਕੰਮ ਕਰ ਸਕਦੇ ਹੋਗੇ। ਕਿਸੇ ਵੀ ਤਰ੍ਹਾਂ ਦੀ ਤੁਸੀਂ ਵੀਡੀਓ ਅਪਲੋਡ ਕਰ ਸਕਦੇ ਹੋ, ਪਰ ਕੰਟੈਂਟ ਹੈ ਜਿਹੜਾ ਤੁਹਾਡਾ ਆਪਣਾ ਹੋਣਾ ਚਾਹੀਦਾ ਗਾ। ਵਿੱਚ ਮਿਊਜ਼ਿਕ ਐਡ ਨਾ ਕਰਿਆ ਕਰੋ, ਇਸ ਲਈ ਫਿਰ ਜਲਦੀ ਤੋਂ ਜਲਦੀ ਜਿਹੜਾ ਕਿ ਤੁਹਾਡਾ ਟਾਈਮ ਵਗੈਰਾ ਪੂਰਾ ਹੋ ਜਾਂਦਾ ਗਾ, ਫੋਲੋਅਰ ਵੀ ਜਿਹੜੇ ਵੱਧ ਜਾਂਦੇ ਆ। ਸ਼ਾਰਟ ਵੀਡੀਓ ਵੀ ਜਿਹੜੀਆਂ ਹੁੰਦੀਆਂ ਨੇ, ਉਹ ਵੀ ਆਪਣੀਆਂ ਹੀ ਰੱਖੀਏ ਤਾਂ ਜ਼ਿਆਦਾ ਵਧੀਆ ਰਹਿੰਦਾ, ਕਿਸੇ ਦੀਆਂ ਚੱਕ ਕੇ ਨਾ ਪਾਈਏ, ਕਿਉਂਕਿ ਫਿਰ ਉਹਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ ਅੱਗੇ ਜਾ ਕੇ ਜਦੋਂ ਚੈਨਲ monetize ਹੁੰਦਾ। ਜੇਕਰ ਤੁਸੀਂ ਕੋਈ ਹੋਰ ਜਾਣਕਾਰੀ ਲੈਣੀ ਹੋਊਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਤਾਂ ਆਪਾਂ ਅੱਗੇ ਹੋਰ ਜਾਣਕਾਰੀ ਵੀ ਦੇ ਦੇਵਾਂਗੇ। ਵੀਡੀਓ ਨੂੰ ਦੇਖਣ ਲਈ, ਸੁਣਨ ਲਈ ਬਹੁਤ ਬਹੁਤ ਧੰਨਵਾਦ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ subscribe ਜ਼ਰੂਰ ਕਰ ਲਿਓ। ਇਸ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਤਾਂ ਕਮੈਂਟ ਜ਼ਰੂਰ ਕਰ ਸਕਦੇ ਹੋਗੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। Thanks.